ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਗੱਲ ਕਹੀ ਹੈਗੀ, ਉਹ ਕਹਿੰਦੇ ਕਿ ਗਲਤੀ ਗਲਤੀ ਜਿਹੜੀ ਹੈ ਮੇਰੇ ਕੋਲੋਂ ਹੋਈ ਹੈ ਔਰ ਉਸ ਦੀ ਸਜ਼ਾ ਜਿਹੜੀ ਹੈ ਅਕਾਲੀ ਦਲ ਨੂੰ ਨਾ ਦਿੱਤੀ ਜਾਵੇ। ਤੇ ਇਹਦਾ ਜਵਾਬ ਦਿੰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਵੀ ਬਿਆਨ ਆਇਆ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਗਲਤੀ ਹੋਈ ਹੈ ਤੇ ਉਹਨਾਂ ਨੂੰ ਹੱਥੋਂ ਹੱਥ ਅਸਤੀਫਾ ਦੇ ਦੇਣਾ ਚਾਹੀਦਾ ਹੈ। ਹੂੰ
ਤਾਂ ਸੁਖਬੀਰ ਸਿੰਘ ਨੂੰ ਅਕਾਲੀ ਦਲ ਦਾ ਖਹਿੜਾ ਛੱਡ ਦੇਣਾ ਚਾਹੀਦਾ, ਉਹ ਅਸਤੀਫਾ ਦੇ ਕੇ ਵਾ ਪਿੱਛੇ ਚਲੇ ਜਾਵੇ, ਬਾਕੀ ਅਕਾਲੀ ਦਲ ਆ ਜਿਹੜੇ ਸਾਰੇ ਇਕੱਠੇ ਹੋ ਸਕਦੇ ਆ। ਵੈਸੇ ਉਹਨਾਂ ਦਾ ਤਰਕ ਸਹੀ ਹੈਗਾ ਵੀ ਗਲਤੀ ਕਰਨ ਵਾਲਾ ਬੰਦਾ ਪਿੱਛੇ ਹੋ ਜਾਵੇ, ਸੰਸਥਾ ਸੰਸਥਾਵਾਂ ਤਾਂ ਦੋਨੋਂ ਇਕੱਠੀਆਂ ਹੋ ਸਕਦੀਆਂ, ਪੰਜ ਮੈਂਬਰੀ ਕਮੇਟੀ ਵਾਲੇ ਤੇ ਬਾਕੀ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਜੇ ਉਹ ਸਾਂਝੇ ਤੌਰ ਤੇ ਇਕੱਠੇ ਹੋ ਜਾਣ, ਉਹ ਸਾਂਝਾ ਕੋਈ ਵੱਖਰਾ ਪ੍ਰਧਾਨ ਚੁਣ ਲੈਣ, ਤਾਂ ਸਾਨੂੰ ਲੱਗਦਾ ਵੀ ਪੰਥ ਆ ਜਿਹੜਾ ਰਾਜਨੀਤਿਕ ਤੌਰ ਤੇ ਕਿਤੇ ਨਾ ਕਿਤੇ ਇਹ ਇਹ ਹੁੰਦਾ ਵੀ ਆਮ ਘਰਾਂ ਦੇ ਜਿਹੜੇ ਗੁਰਸਿੱਖ ਅੰਮ੍ਰਿਤਧਾਰੀ ਤੇ ਜਿਹੜੇ ਜਿਹੜੇ ਦਾੜ੍ਹੀ ਕੇਸ ਵਾਲੇ ਗੁਰਸਿੱਖ ਆ ਜੀ, ਉਹ ਆ ਜਾਂਦੇ ਹੈਗੇ ਰਾਜਨੀਤੀ ਵਿੱਚ, ਤਾਂ ਸਾਨੂੰ ਲੱਗਦਾ ਵੀ ਜਿਹੜਾ ਜਿਹੜਾ ਇੱਕ ਖਲਾਅ ਪਿਆ ਹੋਇਆ ਹੁਣ, ਜਿਹੜਾ ਹੁਣ ਇਹੀ ਲੱਗਦਾ ਵੀ ਕਾਂਗਰਸ ਵੱਡੀ ਪੱਧਰ ਤੇ ਬਾਜੀ ਮਾਰ ਸਕਦੀ ਆ, ਤਾਂ ਉਹਦੇ ਵਿੱਚ ਜੇ ਅਕਾਲੀ ਲੀਡਰਸ਼ਿਪ ਇਸ ਤਰ੍ਹਾਂ ਕੋਈ ਅਮਰਜ ਹੁੰਦੀ ਆ ਪੰਥ ਨੂੰ ਪਰਨਾਈ ਹੋਈ, ਤਾਂ ਭਾਰਤੀ ਜਨਤਾ ਪਾਰਟੀ ਦੇ ਵੀ ਰਾਹ ਰੋਕੇ ਜਾ ਸਕਦੇ ਆ।
ਹੂੰ ਤੇ ਬਾਕੀ ਸਾਰੇ ਇਕੱਠੇ ਹੋ ਜਾਣ, ਸੰਸਥਾ ਜਿਹੜੀ ਬਾਕੀ। ਹੂੰ ਤੇ ਦੂਜੇ ਵੀ ਜਿਹੜੇ ਜੀ। ਹੂੰ ਹੂੰ ਜੀ ਜੀ ਹੂੰ ਦੁਬਾਰਾ ਸਟੈਂਡ ਕਰ ਸਕਦਾ। ਹੂੰ ਹੂੰ
ਜੇ ਉਹਦਾ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਹੋ ਜਾਂਦਾ, ਉਹਨਾਂ ਦਾ ਵੀ, ਆਮ ਆਦਮੀ ਪਾਰਟੀ ਦਾ ਵੀ, ਤੇ ਕਿਤੇ ਨਾ ਕਿਤੇ ਕਾਂਗਰਸ ਦੀ ਵੋਟ ਸ਼ੇਅਰ ਆ ਜਿਹੜਾ ਉਹ ਵੀ ਘਟ ਸਕਦਾ ਹੈਗਾ।
ਹੂੰ
ਸੋ ਪੰਥਕ ਰਾਜਨੀਤੀ ਦਾ ਅਸੀਂ ਪਹਿਲਾਂ ਕਿਹਾ ਹੈਗਾ ਵੀ ਸਾਨੂੰ ਸਪੇਸ ਆ ਜਿਹੜੀ ਨਹੀਂ ਖਾਲੀ ਛੱਡਣੀ ਚਾਹੀਦੀ।
ਵੀ ਉਹ ਬਾਹਰ ਹੋ ਸਕਦਾ। ਹੂੰ
ਜਿੰਨਾ ਕੁ ਚੰਗਾ ਮੰਦਾ ਹੈਗਾ, ਬਹੁਤ ਗੰਦੇ ਨਾਲੋਂ ਕੁਛ ਘੱਟ ਜਿਹੜਾ ਚੰਗਾ ਹੈਗਾ, ਘੱਟ ਗੰਦਾ ਹੈਗਾ, ਉਹ ਆਪਸ਼ਨ ਅਪਣਾ ਲੈਣੀ ਚਾਹੀਦੀ ਹੈ। ਉਹ ਵੀ ਜਾਖੜ ਉਹਨਾਂ ਦਾ ਆਪਣਾ ਜਿਹੜਾ ਪੋਲੀਟੀਕਲ ਸਰਵਾਈਵਲ ਆ ਉਹ ਵੀ ਕਾਫੀ ਸਟੇਕ ਤੇ ਲੱਗਿਆ ਹੋਇਆ ਹੈ ਨਾ।
ਹੂੰ
ਉਹ ਜਿਸ ਆਪਾਂ ਇੱਕ ਤਾਂ ਕਾਰਜਕਾਰੀ ਪ੍ਰਧਾਨ ਉਹਨਾਂ ਦੇ ਬਰਾਬਰ ਖੜਾ ਕਰਤਾ, it means ਵੀ ਉਹ ਜਿਹੜੀ ਵੱਡੀ ਲੀਡਰਸ਼ਿਪ ਆ ਅਮਿਤ ਸ਼ਾਹ ਉਹਨਾਂ ਵਾਲੀ ਟੌਪ ਲੀਡਰਸ਼ਿਪ, ਉਹਦੀਆਂ ਅੱਖਾਂ ਦੇ ਤਾਰੇ ਨਹੀਂ ਰਹੇ ਨਾ।
ਹੂੰ ਹੂੰ
ਸੋ ਉਹ ਇੱਕ ਮਜਬੂਰੀ ਵਾਸਾ Sunil Jakhar ਨੂੰ ਪ੍ਰਧਾਨ ਦੇ ਤੌਰ ਤੇ ਰੱਖ ਰਹੇ ਆ।
ਹੂੰ ਹੂੰ ਜੀ
ਜਿਹੜੀ ਐਕਟਿੰਗ ਐਕਟੀਵਿਟੀਜ਼ ਹੋਣਗੀਆਂ ਉਹ ਅਸ਼ਵਨੀ ਕੁਮਾਰ ਵੱਲੋਂ ਜਾਂ ਜਿਹੜਾ ਕੋਰ ਜਿਹੜਾ ਆਰ ਐਸ ਐਸ ਦਾ ਗਰੁੱਪ ਹੈ ਉਹਦੇ ਵੱਲੋਂ ਕੀਤੀਆਂ ਜਾਣਗੀਆਂ। ਹੁਣ Sunil Jakhar ਸਾਹਮਣੇ ਦੋ ਹੀ ਆਪਸ਼ਨ ਆ ਵੀ ਜਾਂ ਤਾਂ ਉਹ ਕਾਂਗਰਸ 'ਚ ਚਲੇ ਜਾਣ ਜਾਂ ਫਿਰ ਉਹ ਸੁਖਬੀਰ ਸਿੰਘ ਬਾਦਲ ਨਾਲ ਜਿਹੜਾ ਹੈਗਾ ਉਹ ਗੱਠਜੋੜ ਕਰ ਲੈਣ, ਵੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪਾਰਟੀ ਵਿੱਚ ਸ਼ਾਮਲ ਹੋ ਜਾਣਗੇ।
ਹੂੰ ਜੀ ਸ਼ਾਮ ਹੂੰ
ਸੋ ਦੁਬਿਧਾ ਵਿੱਚ ਆ ਹਲੇ
ਇਹਨਾਂ ਦੇ ਲੀਡਰ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਕਿ ਤੇਈ ਸੀਟਾਂ ਵਾਲੀ ਤਾਂ ਕੋਈ ਗੱਲ ਇਸ ਤਰ੍ਹਾਂ ਦੀ ਨਹੀਂ ਹੋਣੀ, ਹੁਣ ਤਾਂ ਬਰਾਬਰ ਤੇ ਕਹਿੰਦੇ ਵੀ ਜੁੜਵਾ ਭਰਾ ਵਾਲੀ ਗੱਲ ਤੇ ਹੋ ਜਾਊਗੀ।
ਗੱਲ ਨਹੀਂ ਨਹੀਂ ਬਰ ਮੈਨੂੰ ਤਾਂ ਲੱਗਦੀ ਬਰਾਬਰ ਤੋਂ ਵੀ ਜ਼ਿਆਦਾ ਜਾਣਗੇ ਉਹ।
ਹੂੰ ਉਹ ਕਹਿੰਦੇ ਸਾਡਾ ਵੋਟ ਪਰਸੈਂਟ ਹੀ ਬਹੁਤ ਵਧਿਆ ਹੈਗਾ ਜੀ।
ਹਾਂਜੀ ਹਾਂ, ਵੀ ਸੱਠ ਸੱਠ ਪੈਂਹਠ ਸੀਟਾਂ ਤੱਕ ਉਹ ਜਾ ਸਕਦੇ ਹੈਗੇ ਆ।
ਹੂੰ
ਸੋ ਸੁਖਬੀਰ ਸਿੰਘ ਉਹਨਾਂ ਨੂੰ ਉਹ ਤੀਹ ਪੈਂਤੀ ਸੀਟਾਂ ਤੱਕ ਸੀਮਿਤ ਕਰਨਗੇ ਜਾਂ ਚਾਲੀ ਤੱਕ ਜਿਹੜਾ ਸੀਮਿਤ ਕਰਨਗੇ।
ਹੂੰ ਸੀਮਿਤ ਰੱਖਣਗੇ। ਹੂੰ
ਸੋ ਕਿਉਂਕਿ ਉਹਨਾਂ ਦੀਆਂ ਐਂਬੀਸ਼ਨਸ ਵੱਡੀਆਂ ਨੇ।
ਜੀ। ਜਸਪ੍ਰੀਤ ਸਿੰਘ ਦਾ ਜਿਹੜਾ ਕੇਸ ਹੈਗਾ ਏ, ਜਦੋਂ ਕਰਨਲ ਬਾਠ ਵਾਲਾ ਮਸਲਾ ਆਉਂਦਾ ਹੈ ਤੇ ਉਦੋਂ ਜਿਹੜੀ ਪੁਲਿਸ ਪਾਰਟੀ ਜਿਹੜੀ ਚਾਰ ਜਣਿਆਂ ਦੀ ਹੁੰਦੀ, ਉਹ ਇੱਕ ਐਨਕਾਊਂਟਰ ਕਰਕੇ ਆ ਰਹੇ ਹੁੰਦੇ ਨੇ। ਉਹਨਾਂ ਦੇ ਵੱਲੋਂ ਜਿਸ ਸ਼ਖਸ ਦਾ, ਜਿਸ ਨੌਜਵਾਨ ਦਾ ਐਨਕਾਊਂਟਰ ਕੀਤਾ ਜਾਂਦਾ ਹੈ, ਉਹ ਜਸਪ੍ਰੀਤ ਸਿੰਘ ਨਾਮ ਦਾ ਬੰਦਾ ਸ਼ਖਸ ਹੈਗਾ ਹੈ, ਔਰ ਉਸ ਨੂੰ ਲੈ ਕੇ ਵੀ ਜਿਹੜੀ ਹੈ ਅਦਾਲਤ ਨੇ ਜਿਹੜੀ ਪਟੀਸ਼ਨ ਹੈ ਕਿ ਇਹਦੀ ਵੀ ਜਾਂਚ ਜਿਹੜੀ ਸੀਬੀਆਈ ਤੋਂ ਹੋਵੇ, ਉਹ ਪਟੀਸ਼ਨ ਜਿਹੜੀ ਹੈ ਸਵੀਕਾਰ ਕਰ ਲਈ ਹੋਈ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਇਸ ਦੇ ਬਾਰੇ ਕਿ ਇਹ ਵੀ ਆ ਰਿਹਾ ਹੈਗਾ ਕਿ ਪਰਿਵਾਰ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਸੀ ਤੇ ਕਿਤੇ ਨਾ ਕਿਤੇ ਇਹ ਵੀ ਸ਼ੰਕਾ ਹੈਗਾ ਸੀ ਕਿ ਪਰਿਵਾਰ ਜਿਹੜੀ ਹੈ ਆਪਣੀ ਜਿਹੜੀ ਪਾਈ ਹੋਈ ਪਟੀਸ਼ਨ ਹੈਗੀ ਹੈ ਉਹ ਵਾਪਸ ਹੀ ਨਾ ਜਿਹੜੀ ਹੈ ਉਸ ਨੂੰ ਲੈ ਲਵੇ, ਉਸ ਨੂੰ ਲੈ ਕੇ ਮਸਲਾ ਹੁਣ ਫਿਰ ਅੱਗੇ ਜਾਏਗਾ, ਤਾਰਾਂ ਫਿਰ ਜੁੜਨਗੀਆਂ।
ਹਾਂਜੀ ਹਾਂਜੀ ਸੋ ਕਿਉਂਕਿ ਕਰਨਲ ਬਾਠ ਦੇ ਜਿਹੜੇ ਰਿਸ਼ਤੇਦਾਰ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਸਿੱਖ ਲੀਡਰ ਨੇ, ਮਿਸਟਰ ਢਿੱਲੋਂ ਹੈਗੇ ਆ।
ਹੂੰ ਜੀ।
ਉਹਨਾਂ ਨੇ ਹੀ ਜਿਹੜਾ ਕਰਨਲ ਬਾਠ ਵਾਲਾ ਕੇਸ ਹੈਗਾ ਹਾਈ ਕੋਰਟ ਵਿੱਚ ਉਹਨੂੰ ਅੱਗੇ ਲੈ ਕੇ ਗਏ ਆ, ਤਾਂ ਸੀਬੀਆਈ ਨੂੰ ਉਹ ਇਨਕੁਆਇਰੀ ਮਾਰਕ ਹੋਈ ਹੈਗੀ ਆ।
ਹੂੰ
ਹੁਣ ਸੀਬੀਆਈ ਜੇ ਇਨਕੁਆਇਰੀ, ਵੈਸੇ ਤਾਂ ਹੈ ਵੀ ਸੀਬੀਆਈ ਨੂੰ ਕਰਨਲ ਬਾਠ ਦੀ ਕੁੱਟਮਾਰ ਦੇ ਮਾਮਲੇ ਦੀ ਜਿਹੜੀ ਜਾਂਚ ਆ ਉਹ ਕਰਨ ਦੀ ਹਦਾਇਤ ਹੋਈ ਆ।
ਹੂੰ
ਤੁਸੀਂ ਦੇਖੋ ਵੀ ਜੇ ਸਿਰਫ ਸੀਬੀਆਈ ਚਾਰ ਘੰਟੇ ਪਿੱਛੇ ਚਲੀ ਜਾਵੇ, ਉਸ ਘਟਨਾਕ੍ਰਮ ਤੋਂ ਚਾਰ ਘੰਟੇ ਪਿੱਛੇ ਚਲੀ ਜਾਵੇ ਵੀ ਇਹ ਚਾਰੋਂ ਪੁਲਿਸ ਆਫੀਸਰ ਆ ਕਿੱਥੋਂ ਰਹੇ ਸੀ, ਹਨਾ, ਵੀ ਇਹ ਅੱਧੀ ਰਾਤ ਨੂੰ ਜਾਂ ਜਦੋਂ ਵੀ ਉਹ ਹੋਇਆ ਵੀ ਉਹ ਕਿੱਥੋਂ ਆਏ ਸੀ, ਤਾਂ ਉਹ ਘਟਨਾ ਫਿਰ ਬਾਈ ਸਾਲਾ ਜਸਪ੍ਰੀਤ ਸਿੰਘ ਦੇ ਕਤਲ ਨਾਲ ਜੁੜਦੀ ਹੈਗੀ ਆ, ਜਿਹਦਾ ਕਿਹਾ ਜਾਂਦਾ ਹੈਗਾ ਵੀ ਉਹ ਫੜ ਕੇ ਮਾਰਿਆ ਹੈਗਾ।
ਹੂੰ ਜੀ ਜੀ ਹੂੰ ਹੂੰ ਜੀ
ਸੋ ਉਹਦੀ ਵੀ ਜੇ ਜਾਂਚ ਸ਼ੁਰੂ ਹੋਵੇ। ਸੋ ਇਹ ਜਿਹੜੇ ਮਿਸਟਰ ਢਿੱਲੋਂ ਨੇ, ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਉਹਨਾਂ ਨੇ Punjab and Haryana high court 'ਚ ਰਿਟ ਪਾਈ ਹੈਗੀ ਆ ਵੀ ਜਿਹੜਾ ਜਿਹੜਾ ਜਸਪ੍ਰੀਤ ਸਿੰਘ ਦਾ ਪਰਿਵਾਰ ਆ ਉਹਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਵੀ ਤੁਹਾਨੂੰ ਝੂਠੇ ਕੇਸਾਂ ਵਿੱਚ ਪਾ ਕੇ ਉਲਝਾ ਲਿਆ ਜਾਵੇਗਾ।
ਹੂੰ ਹੂੰ ਜੀ
ਵੀ ਉਹ ਇੱਕ ਖਬਰ ਆਈ ਸੀ ਵੀ ਉਹਨਾਂ ਨੇ ਵਕਾਲਤਨਾਮਾ ਵਾਪਸ ਲੈ ਲਿਆ ਵਕੀਲ ਤੋਂ, ਪਰ ਇਹਨਾਂ ਨੇ ਮਿਸਟਰ ਢਿੱਲੋਂ ਕਹਿ ਰਹੇ ਆ ਵੀ ਅਸੀਂ ਆਪਣੇ ਬਿਹਾਫ ਤੇ ਜਿਹੜਾ ਹੈਗਾ ਹਾਈ ਕੋਰਟ 'ਚ ਪਾਈ ਹੈਗੀ ਆ ਵੀ ਪਰਿਵਾਰ ਡਰ ਦੀ ਸਥਿਤੀ ਵਿੱਚ ਰਹਿ ਰਿਹਾ, ਸੋ ਅਸੀਂ ਜ਼ਿੰਮੇਵਾਰੀ ਲੈ ਕੇ ਹਾਈ ਕੋਰਟ ਨੂੰ ਬੇਨਤੀ ਕਰਦੇ ਹਾਂ ਵੀ ਉਸ ਜਿਹੜਾ ਪੁਲਿਸ ਮੁਕਾਬਲੇ ਦਾ ਵੀ ਸੀਬੀਆਈ ਨੂੰ ਜਾਂ ਕੋਈ ਵੱਡੀ ਜਾਂਚ ਏਜੰਸੀ ਨੂੰ ਜਿਹੜਾ ਹੈਗਾ ਉਹ ਦਿੱਤਾ ਜਾਵੇ।
ਜੀ ਜੀ ਪਾਈ ਹੈਗੀ ਆ ਜੀ। ਹੂੰ
ਹੁਣ ਦੇਖਦੇ ਹਾਂ ਸੀ ਉਹ ਐਕਸੈਪਟ ਹੋ ਗਈ ਹੋਈ ਆ ਉਹਨਾਂ ਦੀ ਜਿਹੜੀ ਹੈ ਨਾ ਉਹਨਾਂ ਦੀ ਪਟੀਸ਼ਨ ਹੈਗੀ ਐਕਸੈਪਟ ਹੋ ਗਈ ਆ। ਸੋ ਜੇ ਉਹ ਪੁਲਿਸ ਉਹ ਪੁਲਿਸ ਮੁਕਾਬਲਾ ਵੀ ਸੀਬੀਆਈ ਨੂੰ ਮਾਰਕ ਹੋ ਜਾਂਦਾ ਤਾਂ ਸਾਨੂੰ ਲੱਗਦਾ ਵੀ ਭਵਿੱਖ ਵਿੱਚ ਜਿਹੜੇ ਆ ਤਾਜ਼ਾ ਤਾਜ਼ਾ ਪੁਲਿਸ ਮੁਕਾਬਲਿਆਂ ਦਾ ਚਾਅ ਚੜ੍ਹਿਆ ਦੁਬਾਰੇ ਉਹ ਥੋੜ੍ਹਾ ਘਟੇਗਾ ਤੇ ਸਿੱਖ ਨੌਜਵਾਨਾਂ ਦੀ ਜਿਹੜੀ ਜਾਨ ਹੈਗੀ ਆ ਉਹ ਬਚ ਸਕੇਗੀ।
ਜੀ ਬਿਲਕੁਲ ਜੀ। ਤੇ ਹੁਣ ਗੱਲਬਾਤ ਕਰ ਲੈਂਦੇ ਹਾਂ ਪੰਥਕ ਰਾਜਨੀਤੀ ਦੀ। ਪਿਛਲੇ ਦਿਨੀ ਬੋਲਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਗੱਲ ਕਹੀ ਹੈਗੀ, ਉਹ ਕਹਿੰਦੇ ਕਿ ਗਲਤੀ ਗਲਤੀ ਜਿਹੜੀ ਹੈ ਮੇਰੇ ਕੋਲੋਂ ਹੋਈ ਹੈ ਔਰ ਉਸ ਦੀ ਸਜ਼ਾ ਜਿਹੜੀ ਹੈ Akali Dal ਨੂੰ ਨਾ ਦਿੱਤੀ ਜਾਵੇ। ਤੇ ਇਹਦਾ ਜਵਾਬ ਦਿੰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਵੀ ਬਿਆਨ ਆਇਆ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਗਲਤੀ ਹੋਈ ਹੈ ਤੇ ਉਹਨਾਂ ਨੂੰ ਹੱਥੋਂ ਹੱਥ ਅਸਤੀਫਾ ਦੇ ਦੇਣਾ ਚਾਹੀਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਗਾਹੇ ਬਗਾਹੇ ਜਿਹੜੀਆਂ ਗੱਲਾਂ ਨੇ ਬਾਹਰ ਆਉਂਦੀਆਂ ਹੀ ਰਹਿੰਦੀਆਂ ਨੇ ਬੰਦੇ ਦੇ, ਚਾਹੇ ਆਪਣੇ ਮੂੰਹੋਂ ਹੀ ਆਉਣ।
ਹਾਂਜੀ ਹਾਂਜੀ ਉਹ ਕਈ ਵਾਰ ਵੈਸੇ ਤਾਂ ਇਹ ਗੱਲ ਕਹਿ ਚੁੱਕੇ ਹੈਗੇ ਆ। ਸੋ ਉਹ ਕਹਿੰਦੇ ਵੀ ਗਲਤੀ ਮੈਥੋਂ ਹੋਈ ਆ, ਤੁਸੀਂ ਸਜ਼ਾ ਹੈਗੀ ਆ ਜਿਹੜੀ Akali Dal ਨੂੰ ਦੇ ਰਹੇ ਹੋਗੇ ਨਾ।
ਹੂੰ
ਸੋ ਹੁਣ ਉਹ ਤਰਨ ਤਾਰਨ ਦੀ ਚੋਣ ਆ ਜਿਹੜੀ ਉਹਨੂੰ ਲੜਨ ਲਈ ਪੱਬਾਂ ਭਾਰ ਹੈਗਾ Akali Dal, ਤਾਂ ਕਿ ਆਪਣਾ ਸ਼ੋਅ ਆਫ ਸਟਰੈਂਥ ਆ ਕੀਤਾ ਜਾ ਸਕੇ।
ਕਿਉਂਕਿ ਤਰਨ ਤਾਰਨ ਦੇ ਜਿਹੜੇ ਮੌਜੂਦਾ ਐਮ ਐਲ ਏ ਸੀਗੇ ਉਹਨਾਂ ਦੀ ਡੈਥ ਹੋ ਗਈ ਆ। ਸੋ ਹੋਰ ਚਾਰ ਪੰਜ ਮਹੀਨਿਆਂ ਤੱਕ ਉਹ ਹੋ ਸਕਦਾ, ਕੋਈ ਬੜੀ ਗੱਲ ਨਹੀਂ, ਨਵੰਬਰ ਚ ਬਿਹਾਰ ਦੀਆਂ ਚੋਣਾਂ ਨੇ ਸ਼ਾਇਦ ਉਦੋਂ ਹੋਏਗੀ, ਸੋ ਉਦੋਂ ਹੋ ਸਕਦੀ ਆ।
ਬਿਹਾਰ ਦੇ ਨਾਲ ਹੀ ਮੇਰਾ ਖਿਆਲ ਹੋਣਗੀਆਂ ਸ਼ਾਇਦ। ਜੀ। ਹੂੰ ਹੂੰ ਜੀ।
ਸੋ ਪਿਛਲੇ ਦਿਨੀ ਕਿਉਂਕਿ Akali Dal ਦੇ ਆਪਣੇ ਜਿਹੜੇ ਐਮ ਐਲ ਏ ਰਹੇ ਹੈਗੇ ਆ ਮਿਸਟਰ ਹਰਮੀਤ ਸਿੰਘ ਸੰਧੂ, ਉਹ ਆਮ ਆਦਮੀ ਪਾਰਟੀ ਵੀ ਸ਼ਾਮਲ ਹੋ ਗਏ ਆ।
ਹੂੰ
ਉਹਨਾਂ ਦਾ ਵਿਰੋਧ ਕਰਨ ਵਾਲਾ ਇੱਕ ਆਜ਼ਾਦ ਗਰੁੱਪ ਹੈਗਾ ਜਿਹੜਾ, ਉਹਨੂੰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣੇ ਨਾਲ ਜੋੜ ਲਿਆ ਯਾਰ, ਰਸਮੀ ਤੌਰ ਤੇ ਨਾਲ ਹੀ ਰਲਾ ਲਿਆ ਹੋਇਆ।
ਜੀ
ਸੋ ਬੀਬੀ ਜੀ ਜਿਹੜੇ ਉਹਦੀ ਅਗਵਾਈ ਕਰ ਰਹੇ ਹੈਗੇ ਆ, ਉਹਨਾਂ ਨੂੰ ਮੇਰੇ ਖਿਆਲ ਥਾਪੜਾ ਦਿੱਤਾ।
ਜੀ ਜੀ
ਸੋ ਉੱਥੇ ਬੋਲਦਿਆਂ ਸੁਖਬੀਰ ਸਿੰਘ ਉਹਨਾਂ ਨੇ ਕਿਹਾ ਹੈਗਾ ਵੀ ਗਲਤੀਆਂ ਮੇਤੋਂ ਹੋਈਆਂ ਨੇ, ਨਾ ਕਿ Akali Dal ਤੋਂ।
ਜੀ। ਹੂੰ
ਸੋ ਉਹਦਾ ਜਵਾਬ ਗਿਆਨੀ ਹਰਪ੍ਰੀਤ ਸਿੰਘ ਨੇ ਦਿੰਦਿਆਂ ਕਿਹਾ ਵੀ ਜੇ ਗਲਤੀਆਂ ਸੁਖਬੀਰ ਸਿੰਘ ਤੋਂ ਹੋਈਆਂ ਤਾਂ ਸੁਖਬੀਰ ਸਿੰਘ ਨੂੰ Akali Dal ਦਾ ਖਹਿੜਾ ਛੱਡ ਦੇਣਾ ਚਾਹੀਦਾ, ਉਹ ਅਸਤੀਫਾ ਦੇ ਕੇ ਵਾ ਪਿੱਛੇ ਚਲੇ ਜਾਵੇ, ਬਾਕੀ Akali Dal ਆ ਜਿਹੜੇ ਸਾਰੇ ਇਕੱਠੇ ਹੋ ਸਕਦੇ ਆ।
ਹੂੰ
ਵੈਸੇ ਉਹਨਾਂ ਦਾ ਤਰਕ ਸਹੀ ਹੈਗਾ ਵੀ ਗਲਤੀ ਕਰਨ ਵਾਲਾ ਬੰਦਾ ਪਿੱਛੇ ਹੋ ਜਾਵੇ, ਸੰਸਥਾ ਸੰਸਥਾਵਾਂ ਤਾਂ ਦੋਨੋਂ ਇਕੱਠੀਆਂ ਹੋ ਸਕਦੀਆਂ, ਪੰਜ ਮੈਂਬਰੀ ਕਮੇਟੀ ਵਾਲੇ ਤੇ ਬਾਕੀ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਜੇ ਉਹ ਸਾਂਝੇ ਤੌਰ ਤੇ ਇਕੱਠੇ ਹੋ ਜਾਣ, ਉਹ ਸਾਂਝਾ ਕੋਈ ਵੱਖਰਾ ਪ੍ਰਧਾਨ ਚੁਣ ਲੈਣ, ਤਾਂ ਸਾਨੂੰ ਲੱਗਦਾ ਵੀ ਪੰਥ ਆ ਜਿਹੜਾ ਰਾਜਨੀਤਿਕ ਤੌਰ ਤੇ ਕਿਤੇ ਨਾ ਕਿਤੇ ਇਹ ਇਹ ਹੁੰਦਾ ਵੀ ਦੇਖੋ, ਰਾਜਨੀਤੀ ਵਿੱਚ ਸਾਰੇ ਹੀ ਸੰਤ ਮਹਾਤਮਾ ਨਹੀਂ ਹੁੰਦੇ, ਉਹਦੇ ਵਿੱਚ ਜਿਹੜੀਆਂ ਜਿਹੜੀਆਂ ਉਹਨਾਂ ਦੀ ਕਰੈਕਟਰ ਇੰਨਾ ਉੱਚਾ ਕਦੀ ਵੀ ਨਹੀਂ ਹੁੰਦਾ ਹਨਾ, ਜਿਸ ਕਿਸਮ ਦੀ ਭਾਰਤੀ ਰਾਜਨੀਤੀ ਵਿੱਚ ਲੋਕ ਰਹਿ ਰਹੇ ਹੈਗੇ ਆ।
ਹੂੰ ਤੇ ਬਾਕੀ ਸਾਰੇ ਇਕੱਠੇ ਹੋ ਜਾਣ, ਸੰਸਥਾ ਜਿਹੜੀ ਬਾਅਦ 'ਚ। ਹੂੰ ਤੇ ਦੂਜੇ ਵੀ ਜਿਹੜੇ। ਜੀ। ਹੂੰ ਹੂੰ ਜੀ ਜੀ। ਹੂੰ ਦੁਬਾਰਾ ਸਟੈਂਡ ਕਰ ਸਕਦਾ। ਹੂੰ ਜੀ। ਹੂੰ ਹੂੰ
ਪਰ ਇਹ ਹੈਗਾ ਵੀ ਕੁਛ ਨਾ ਕੁਛ ਚੰਗੇ ਲੋਕ ਆ ਜਿਹੜੇ ਉਹ ਜੇ ਜੇ ਯਤਨ ਕਰਨ ਤਾਂ ਉਹਨੂੰ ਜਿਹੜਾ ਹੈਗਾ ਸਿਸਟਮ ਨੂੰ ਠੀਕ ਕਰਿਆ ਜਾ ਸਕਦਾ।
ਹੂੰ ਹੂੰ
ਪੋਲੀਟੀਕਲ ਫੀਲਡ ਨੂੰ ਕਦੇ ਵੀ ਜਿਹੜਾ ਹੈਗਾ ਖਾਲੀ ਨਹੀਂ ਛੱਡਣਾ ਚਾਹੀਦਾ ਹੈਗਾ। ਪੋਲੀਟੀਕਲ ਫੀਲਡ ਹਮੇਸ਼ਾ ਹੀ ਤੁਹਾਡੀ ਕੌਮ ਦੇ ਕੋਈ ਨਾ ਕੋਈ ਇਨਫਲੂਐਂਸ ਆ ਜਿਹੜਾ ਚਾਹੀਦਾ, ਪਰ ਉਹ ਸੱਚੀਆਂ ਸੁੱਚੀਆਂ ਧਿਰਾਂ ਜਿੰਨੀਆਂ ਕੁ ਵੀ ਹੋਣ ਹਨਾ।
ਜੀ ਜੀ।
ਸੁਖਬੀਰ ਸਿੰਘ ਬਾਦਲ ਉਹਨਾਂ ਦੀਆਂ ਜਿਹੜੀਆਂ ਵੱਡੀਆਂ ਗਲਤੀਆਂ ਨੇ ਉਹਨਾਂ ਨੇ ਨਕਾਰਿਆ Akali Dal ਨੂੰ, ਤੇ ਹੁਣ ਜੇ ਪੰਜ ਮੈਂਬਰੀ ਕਮੇਟੀ ਵਾਲੇ ਕੁਛ ਵੀ ਘੱਟੋ ਘੱਟ ਜੇ ਪੰਜਾਹ ਪਰਸੈਂਟ ਹੀ ਚੰਗਾ ਕਰਕੇ ਆ ਜਾਂਦੇ ਆ ਤਾਂ ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਮੀਦ ਬਣੀ ਰਹਿਣੀ ਚਾਹੀਦੀ ਆ।
ਹੂੰ ਜੀ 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 ਬਿਲਕੁਲ ਜੀ। ਦੂਜੇ ਬੰਨੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਆਪਣੇ ਜਿਹੜੇ ਡੈਲੀਗੇਟਸ ਜਿਹੜੇ ਨੇ ਉਹ ਚੁਣੇ ਜਾ ਰਹੇ ਨੇ ਤੇ ਗਿਆਰਾਂ ਤਰੀਕ ਨੂੰ ਜਿਹੜਾ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਸੱਦਾ ਦਿੱਤਾ ਹੈ ਕਿ ਪ੍ਰਧਾਨ ਦੀ ਵੀ ਜਿਹੜੀ ਚੋਣ ਹੋਵੇਗੀ। ਅਜੇ ਇਸ ਗੱਲ ਤੇ ਪੂਰੀ ਕਨਫਰਮੇਸ਼ਨ ਨਹੀਂ ਹੈ ਕਿ ਕੀ ਸ਼੍ਰੋਮਣੀ ਕਮੇਟੀ ਤੇਜਾ ਸਿੰਘ ਸਮੁੰਦਰੀ ਹਾਲ ਵਰਤਣ ਦੀ ਜਿਹੜੀ ਹੈ ਇਜਾਜ਼ਤ ਦੇਵੇਗੀ ਜਾਂ ਜਿਹੜਾ ਹੈ ਕਿ ਉਸ ਤੋਂ ਪਹਿਲਾਂ, ਕਿਉਂਕਿ ਪੰਜ ਤਰੀਕ ਨੂੰ ਸ਼੍ਰੋਮਣੀ ਕਮੇਟੀ ਦਾ ਵੀ ਇਜਲਾਸ ਹੋਣਾ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਚੱਲ ਰਿਹਾ ਹੈਗਾ, ਕਿਹੋ ਜਿਹਾ ਮਾਹੌਲ ਹੈਗਾ?
ਹਾਂ, ਇਹ ਦੇਖੋ ਤੁਸੀਂ ਦੇਖੋ ਕੁਝ ਸਮਾਂ ਪਹਿਲਾਂ ਜਦੋਂ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਤਾਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਜਿਹੜਾ ਹਾਲ ਬੁੱਕ ਕਰਾਇਆ ਸੀਗਾ ਕਰਨੈਲ ਸਿੰਘ ਪੰਜੋਲੀ ਉਹਨਾਂ ਨੇ, ਉਹ ਉਹ ਵਰਤਣ ਨਹੀਂ ਸੀ ਦਿੱਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਹੂੰ ਜੀ। ਹੂੰ ਹੂੰ ਹੂੰ
ਸੋ ਹੁਣ ਉਹਨਾਂ ਨੇ ਗਿਆਰਾਂ ਤਰੀਕ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਜਿਹੜੀ ਰੱਖੀ ਹੈਗੀ ਆ ਆਪਣਾ ਇਜਲਾਸ ਪ੍ਰਧਾਨਗੀ ਦੀ ਚੋਣ ਦਾ।
ਜੀ।
ਸੋ ਹਲੇ ਜਿੰਨਾ ਕੁ ਅਕਾਲੀ ਰਾਜਨੀਤੀ ਨੂੰ ਮੇਰੀ ਇੱਕ ਸਮਝ ਹੈਗਾ, ਮੈਨੂੰ ਲੱਗਦਾ ਵੀ ਫਿਫਟੀ ਫਿਫਟੀ ਪਰਸੈਂਟ ਹੀ ਆ, ਹਾਂ ਸ਼ਾਇਦ ਹੀ ਵਰਤਣ ਦੇਣ, ਵੱਡੀ ਸੰਭਾਵਨਾ ਨਾ ਵਰਤਣ ਦੇਣ ਦੀਆਂ, ਕਿਉਂਕਿ ਜਿਸ ਕਿਸਮ ਦੀ ਇੱਕ ਤਰ੍ਹਾਂ ਨਾਲ ਧੜੱਲੇ ਵਾਲੀ ਰਾਜਨੀਤੀ ਜਿਹੜੀ ਕਹਿ ਸਕਦੇ ਆ ਸੁਖਬੀਰ ਸਿੰਘ ਬਾਦਲ ਕਰਦੇ ਆ ਜਾਂ ਉਹਨਾਂ ਦੇ ਹਮਾਇਤੀ ਕਰਦੇ ਆ, ਉਹਦੇ 'ਚ ਹੋ ਸਕਦਾ ਨੇੜੇ ਜਾ ਕੇ ਜਾਂ ਉਸ ਦਿਨ ਹੀ ਅਕਾਲੀ ਲੀਡਰਾਂ ਦਾ ਵੱਡਾ ਇਕੱਠ ਕਰਕੇ ਉਹਨਾਂ ਨੂੰ ਵੜਨ ਨਾ ਦਿੱਤਾ ਜਾਵੇ ਜਾਂ ਕੁਝ ਇਸ ਤਰ੍ਹਾਂ ਦੀਆਂ ਪਾਬੰਦੀਆਂ।
ਮਤਲਬ ਸ਼ਾਇਦ ਵਰਤਨ ਦੇਣਗੇ, ਸ਼ਾਇਦ ਨਾ। ਹੂੰ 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 ਹੂੰ
ਸੋ ਪੰਜ ਮੈਂਬਰੀ ਵਾਲਿਆਂ ਨੂੰ ਆਪਣਾ ਇੱਕ ਕੋਈ ਵੱਖਰਾ ਵੈਨਿਊ ਆ ਜਿਹੜਾ ਉਹ ਬੁੱਕ ਕਰਕੇ ਰੱਖਣਾ ਚਾਹੀਦਾ ਹੈਗਾ। ਸੋ ਦੂਸਰੇ ਪਾਸੇ ਉਹਨਾਂ ਦੇ ਡੈਲੀਗੇਟਸ ਦੀ ਚੋਣ ਹੋ ਰਹੀ ਹੈਗੀ ਆ। ਬੀਬੀ ਸਤਵੰਤ ਕੌਰ ਜੀ, ਝੁੰਦਾ ਸਾਹਿਬ ਤੇ ਹੋਰ ਜਿੰਨੇ ਵੀ ਜਿਨ੍ਹਾਂ ਦੇ ਵੱਖਰੇ ਵੱਖਰੇ ਥਾਵਾਂ ਤੇ, ਮਨਪ੍ਰੀਤ ਸਿੰਘ ਇਆਲੀ ਵੀ ਤਿੰਨ ਚਾਰ ਜ਼ਿਲ੍ਹਿਆਂ ਦੇ ਡੈਲੀਗੇਟਸ ਹੋਏ ਆ, ਤੇ ਉਹ ਸਾਰੇ ਡੈਲੀਗੇਟਸ ਦੀ ਚੋਣ ਆ ਜਿਹੜੀ ਹੋ ਰਹੀ ਹੈਗੀ।
ਜੀ ਹੂੰ
ਉਹਦੇ ਵਿੱਚ ਦੇਖਣ ਵਿੱਚ ਇਹ ਆ ਰਿਹਾ ਵੀ ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨ ਜਿਹੜੇ ਹੈਗੇ ਬਜ਼ੁਰਗ ਨੇ, ਜਿਹੜੀ ਜਥੇਦਾਰੀ ਵਾਲਾ ਸਿਸਟਮ ਸੀ ਉਹ ਕਿਤੇ ਨਾ ਕਿਤੇ ਨਜ਼ਰ ਆਉਂਦਾ ਹੈਗਾ। ਬੇਸ਼ੱਕ ਸਾਰਾ ਕੁਝ ਉਸ ਤਰ੍ਹਾਂ ਨਹੀਂ ਚੱਲੇਗਾ ਜਿੰਨੀ ਸ਼ੁੱਧ ਅਸੀਂ ਪੰਥਕ ਪਰੰਪਰਾਵਾਂ ਦਾ ਜਿਹੜੀ ਰਾਜਨੀਤੀ ਦੇਖ ਰਹੇ ਹੈਗੇ, ਪਰ ਕੁਛ ਨਾ ਕੁਛ ਤਬਦੀਲੀ, ਸੋ ਘੋਨ ਮੋਨਾ ਨਾਲੋਂ, ਲੱਠ ਮਾਰਾਂ ਨਾਲੋਂ ਜਾਂ ਬਿਜ਼ਨਸ ਓਰੀਐਂਟਡ ਲੋਕਾਂ ਨਾਲੋਂ ਆਮ ਘਰਾਂ ਦੇ ਜਿਹੜੇ ਗੁਰਸਿੱਖ ਅੰਮ੍ਰਿਤਧਾਰੀ ਤੇ ਜਿਹੜੇ ਜਿਹੜੇ ਦਾੜ੍ਹੀ ਕੇਸ ਵਾਲੇ ਗੁਰਸਿੱਖ ਆ ਜੇ ਉਹ ਆ ਜਾਂਦੇ ਹੈਗੇ ਰਾਜਨੀਤੀ ਵਿੱਚ, ਤਾਂ ਸਾਨੂੰ ਲੱਗਦਾ ਵੀ ਜਿਹੜਾ ਜਿਹੜਾ ਇੱਕ ਖਲਾਅ ਪਿਆ ਹੋਇਆ ਹੁਣ, ਜਿਹੜਾ ਹੁਣ ਇਹੀ ਲੱਗਦਾ ਵੀ ਕਾਂਗਰਸ ਵੱਡੀ ਪੱਧਰ ਤੇ ਬਾਜੀ ਮਾਰ ਸਕਦੀ ਆ, ਤਾਂ ਉਹਦੇ ਵਿੱਚ ਜੇ ਅਕਾਲੀ ਲੀਡਰਸ਼ਿਪ ਇਸ ਤਰ੍ਹਾਂ ਕੋਈ ਇਮਰਜ ਹੁੰਦੀ ਆ ਪੰਥ ਨੂੰ ਪਰਨਾਈ ਹੋਈ, ਤਾਂ ਭਾਰਤੀ ਜਨਤਾ ਪਾਰਟੀ ਦੇ ਵੀ ਰਾਹ ਰੋਕੇ ਜਾ ਸਕਦੇ ਆ।
ਹੂੰ ਹੂੰ
ਜੇ ਉਹਦਾ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਹੋ ਜਾਂਦਾ, ਉਹਨਾਂ ਦਾ ਵੀ, ਆਮ ਆਦਮੀ ਪਾਰਟੀ ਦਾ ਵੀ, ਤੇ ਕਿਤੇ ਨਾ ਕਿਤੇ ਕਾਂਗਰਸ ਦੀ ਵੋਟ ਸ਼ੇਅਰ ਆ ਜਿਹੜਾ ਉਹ ਵੀ ਘਟ ਸਕਦਾ ਹੈਗਾ।
ਹੂੰ ਹੂੰ
ਸੋ ਪੰਥਕ ਰਾਜਨੀਤੀ ਦਾ ਅਸੀਂ ਪਹਿਲਾਂ ਕਿਹਾ ਹੈਗਾ ਵੀ ਸਾਨੂੰ ਸਪੇਸ ਆ ਜਿਹੜੀ ਨਹੀਂ ਖਾਲੀ ਛੱਡਣੀ ਚਾਹੀਦੀ।
ਵੀ ਉਹ ਬਾਹਰ ਹੋ ਸਕਦਾ। ਹੂੰ
ਜਿੰਨਾ ਕੁ ਚੰਗਾ ਮੰਦਾ ਹੈਗਾ, ਬਹੁਤ ਗੰਦੇ ਨਾਲੋਂ ਕੁਝ ਘੱਟ ਜਿਹੜਾ ਚੰਗਾ ਹੈਗਾ, ਘੱਟ ਗੰਦਾ ਹੈਗਾ, ਉਹ ਆਪਸ਼ਨ ਅਪਣਾ ਲੈਣੀ ਚਾਹੀਦੀ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ Sunil Jakhar ਹੁਣੀ ਬਾਰ-ਬਾਰ ਜਿਹੜਾ ਹੈ Akali Dal ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੀ ਜਿਹੜੀ ਗੱਲ ਹੈ ਉਹ ਕਰਦੇ ਰਹੇ ਹੈਗੇ ਨੇ। ਸਰਦਾਰ ਪ੍ਰਸਾਦ ਸਿੰਘ ਜੀ, ਰੀਸੈਂਟਲੀ ਉਹਨਾਂ ਨੇ ਗੱਲ ਕੀਤੀ ਹੈ ਤੇ ਦੂਜੇ ਬੰਨੇ ਜਿਹੜੇ ਕਾਰਜਕਾਰੀ ਪ੍ਰਧਾਨ ਹੈਗੇ ਨੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਵਿੱਚ ਅਸ਼ਵਨੀ ਸ਼ਰਮਾ, ਉਹਨਾਂ ਦੇ ਵੱਲੋਂ ਕੋਰੀ ਜਿਹੜੀ ਹੈ ਨਾ ਕਰ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਕਿ ਜਾਖੜ ਉਹਨਾਂ ਦਾ ਸਰਵਾਈਵਲ ਵੀ ਅਕਾਲੀ ਭਾਜਪਾ ਦੇ ਨਾਲ ਹੀ ਜੁੜਿਆ ਹੈ? ਕਿਉਂਕਿ ਇੱਕ ਧੜਾ ਹੈਗਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਵਾਲਾ, ਉਹ ਕਦੀ ਵੀ ਉਹਨਾਂ ਨੇ ਐਜ਼ ਏ ਐਕਸੈਪਟ ਨਹੀਂ ਕੀਤਾ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ।
ਹਾਂਜੀ ਹਾਂਜੀ ਸੋ ਇਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਜਾਖੜ ਉਹਨਾਂ ਦਾ ਆਪਣਾ ਜਿਹੜਾ ਪੋਲੀਟੀਕਲ ਸਰਵਾਈਵਲ ਆ ਉਹ ਵੀ ਕਾਫੀ ਸਟੇਕ ਤੇ ਲੱਗਿਆ ਹੋਇਆ ਹੈ ਨਾ।
ਹੂੰ
ਉਹ ਜਿਸ ਆਪਾਂ ਇੱਕ ਤਾਂ ਕਾਰਜਕਾਰੀ ਪ੍ਰਧਾਨ ਉਹਨਾਂ ਦੇ ਬਰਾਬਰ ਖੜਾ ਕਰਤਾ, it means ਵੀ ਉਹ ਜਿਹੜੀ ਵੱਡੀ ਲੀਡਰਸ਼ਿਪ ਆ ਅਮਿਤ ਸ਼ਾਹ ਉਹਨਾਂ ਵਾਲੀ ਟੌਪ ਲੀਡਰਸ਼ਿਪ, ਉਹਦੀਆਂ ਅੱਖਾਂ ਦੇ ਤਾਰੇ ਨਹੀਂ ਰਹੇ ਹਨਾ।
ਹੂੰ ਹੂੰ
ਸੋ ਉਹ ਇੱਕ ਮਜਬੂਰੀ ਵਾਸਾ Sunil Jakhar ਨੂੰ ਪ੍ਰਧਾਨ ਦੇ ਤੌਰ ਤੇ ਰੱਖ ਰਹੇ ਆ।
ਹੂੰ ਹੂੰ ਜੀ
ਜਿਹੜੀ ਐਕਟਿੰਗ ਐਕਟੀਵਿਟੀਜ਼ ਹੋਣਗੀਆਂ ਉਹ ਅਸ਼ਵਨੀ ਕੁਮਾਰ ਵੱਲੋਂ ਜਾਂ ਜਿਹੜਾ ਕੋਰ ਜਿਹੜਾ ਆਰਐਸਐਸ ਦਾ ਗਰੁੱਪ ਹੈ ਉਹਦੇ ਵੱਲੋਂ ਕੀਤੀਆਂ ਜਾਣਗੀਆਂ। ਹੁਣ Sunil Jakhar ਸਾਹਮਣੇ ਦੋ ਹੀ ਆਪਸ਼ਨ ਆ ਵੀ ਜਾਂ ਤਾਂ ਉਹ ਕਾਂਗਰਸ 'ਚ ਚਲੇ ਜਾਣ ਜਾਂ ਫਿਰ ਉਹ ਸੁਖਬੀਰ ਸਿੰਘ ਬਾਦਲ ਨਾਲ ਜਿਹੜਾ ਹੈਗਾ ਉਹ ਗੱਠਜੋੜ ਕਰ ਲੈਣ, ਵੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪਾਰਟੀ ਵਿੱਚ ਸ਼ਾਮਲ ਹੋ ਜਾਣਗੇ।
ਜੀ ਜਮ ਹੂੰ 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 ਪਰ ਫਿਰ ਅਗਰ ਹੋ ਵੀ ਜਾਂਦੇ ਆ ਤੇ ਉਹ ਜਿਹੜੇ ਹਿਸਾਬ ਨਾਲ ਛੱਡ ਕੇ ਆਏ ਸੀ ਤੇ ਫਿਰ ਤੇ ਉਹ ਤੇ ਕਦੀ ਵੀ ਪੋਸੀਬਿਲਿਟੀ ਨਹੀਂ ਹੋਣੀ।
ਸੋ ਦੁਬਿਧਾ ਵਿੱਚ ਆ ਹਲੇ Sunil Jakhar ਇਸ ਵੇਲੇ ਦੁਬਿਧਾ 'ਚ ਨਹੀਂ ਆਉਂਦਾ।
ਛੱਡ ਕੇ ਤਾਂ ਇਸੇ ਕਰਕੇ ਆਏ ਸੀ ਨਾ ਕਿ ਮੇਰੀ ਵਾਰੀ ਬਣਦੀ ਸੀ ਤੇ ਮੈਨੂੰ ਮੁੱਖ ਮੰਤਰੀ ਹੋਣਾ ਚਾਹੀਦਾ ਸੀ ਐਜ਼ ਏ ਸੈਕੂਲਰ ਪੰਜਾਬ ਦੇ ਤੌਰ ਤੇ, ਕਿ ਉੱਥੇ ਕਿਉਂ ਧਰਮ ਨੂੰ ਮੁੱਦਾ ਬਣਾਇਆ ਗਿਆ।
ਹਾਂਜੀ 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 ਪਰ ਉਹ ਉਹਨਾਂ ਦਾ ਉਹ ਨੰਬਰ ਨਹੀਂ ਲੱਗਿਆ।
ਹੂੰ
ਸੋ ਫਿਰ ਜੇ ਸੁਖਬੀਰ ਸਿੰਘ ਨਾਲ ਵੀ ਆ ਜਾਂਦੇ ਆ, ਫਿਰ ਵੀ ਉਹਨਾਂ ਦਾ ਮੁੱਖ ਮੰਤਰੀ ਵਾਲਾ ਤਾਂ ਉਹਨਾਂ ਦਾ ਜਿਹੜਾ ਨੰਬਰ ਨਹੀਂ ਲੱਗਿਆ।
ਫਿਰ ਤਾਂ ਕਦੀ ਵੀ ਨਹੀਂ ਲੱਗਣਾ। ਜੀ
ਪਰ ਕਿਉਂਕਿ ਭਾਜਪਾ ਵਿੱਚ ਵੀ ਉਹਨਾਂ ਦੀ ਸਥਿਤੀ ਇੰਨੀ ਵਧੀਆ ਨਹੀਂ ਹੈ, ਡਾਵਾਂ ਡੋਲਤਾ ਵਾਲੀ ਸਥਿਤੀ ਹੈਗੀ ਆ।
ਜੀ ਹੂੰ
ਹਾਂ, ਰਵਨੀਤ ਸਿੰਘ ਬਿੱਟੂ ਨਾਲ ਉਹਦੇ ਚੰਗੇ ਸਬੰਧ ਆ, ਉਹ ਕਿੰਨੀ ਕੁ ਦੇਰ ਸਬੰਧ ਅੱਗੇ ਰਹਿੰਦੇ ਆ ਜਾਂ ਰਵਨੀਤ ਸਿੰਘ ਕਿੰਨੀ ਕੁ ਦੇਰ ਠੁੰਮਣਾ ਦੇ ਕੇ ਰੱਖਦੇ ਹੈਗੇ ਆ, ਉਹ ਉਹ ਵੱਖਰੀ ਗੱਲ ਹੋਵੇਗੀ।
ਹੂੰ ਹੂੰ
ਪਰ ਅਸ਼ਵਨੀ ਸ਼ਰਮਾ ਵੱਲੋਂ ਬਿਲਕੁਲ ਦੋ ਟੁਕ ਜਵਾਬ ਦੇ ਦੇਣਾ, ਇਟ ਮੀਨਸ ਭਾਜਪਾ ਹੈਗੀ ਜਿਹੜੀ ਹੁਣ ਛੋਟੇ ਭਰਾ ਦੇ ਤੌਰ ਤੇ ਨਹੀਂ, ਵੱਡੇ ਭਰਾ ਦੇ ਤੌਰ ਤੇ ਕਿਸੇ ਤਰ੍ਹਾਂ ਸਮਝੌਤਾ ਕਰੇਗੀ।
ਹੂੰ ਜੀ ਬਿਲਕੁਲ। ਅੱਜ ਵੀ ਮੈਂ ਇੱਕ ਇਹਨਾਂ ਦੇ ਲੀਡਰ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਕਿ ਤੇਈ ਸੀਟਾਂ ਵਾਲੀ ਤਾਂ ਕੋਈ ਗੱਲ ਇਸ ਤਰ੍ਹਾਂ ਦੀ ਨਹੀਂ ਹੋਣੀ, ਹੁਣ ਤਾਂ ਬਰਾਬਰ ਤੇ ਕਹਿੰਦੇ ਵੀ ਜੁੜਵਾ ਭਰਾ ਵਾਲੀ ਗੱਲ ਤੇ ਹੋ ਜਾਊਗੀ।
ਗੱਲ ਨਹੀਂ ਨਹੀਂ ਬਰ ਮੈਨੂੰ ਤਾਂ ਲੱਗਦੀ ਬਰਾਬਰ ਤੋਂ ਵੀ ਜ਼ਿਆਦਾ ਜਾਣਗੇ ਉਹ।
ਹੂੰ ਉਹ ਕਹਿੰਦੇ ਸਾਡਾ ਵੋਟ ਪਰਸੈਂਟ ਹੀ ਬਹੁਤ ਵਧਿਆ ਹੈਗਾ।
ਹਾਂਜੀ ਹਾਂ, ਵੀ ਸੱਠ ਸੱਠ ਪੈਂਹਠ ਸੀਟਾਂ ਤੱਕ ਉਹ ਜਾ ਸਕਦੇ ਹੈਗੇ ਆ।
ਜੀ ਹੂੰ
ਸੋ ਸੁਖਬੀਰ ਸਿੰਘ ਉਹਨਾਂ ਨੂੰ ਉਹ ਤੀਹ ਪੈਂਤੀ ਸੀਟਾਂ ਤੱਕ ਸੀਮਿਤ ਕਰਨਗੇ ਜਾਂ ਚਾਲੀ ਤੱਕ ਜਿਹੜਾ ਸੀਮਿਤ ਕਰਨਗੇ।
ਹੂੰ ਸੀਮਿਤ ਰੱਖਣਗੇ। ਹੂੰ
ਸੋ ਕਿਉਂਕਿ ਉਹਨਾਂ ਦੀਆਂ ਐਂਬੀਸ਼ਨਸ ਵੱਡੀਆਂ ਨੇ।
ਜੀ ਹੂੰ
ਹਾਂ, ਲੁਧਿਆਣੇ ਵਾਲੀ ਸੀਟ ਤੇ ਵੀਹ ਹਜ਼ਾਰ ਵੋਟ ਲੈ ਕੇ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਹੌਸਲਾ ਹੋਇਆ ਹੈ ਨਾ।
ਹੂੰ
ਪਰ ਇਹ ਸ਼ਹਿਰੀ ਵੋਟ ਆ ਜਿਹੜੀ, ਸ਼ਹਿਰੀ ਵੋਟ ਉਦੋਂ ਤੱਕ ਹੀ ਹੈ ਜਦੋਂ ਨਾਲ ਕੋਈ ਧਿਰ ਨਹੀਂ ਜੁੜਦੀ।
ਜੀ ਜੀ
ਸ਼ਹਿਰੀ ਵੋਟ ਵਧੇਗੀ ਚਾਹੇ ਵੱਧ ਸਕਦੀ ਆ। ਉਹਦੇ ਚੋਂ ਹੁਣ ਜਿਹੜੀ ਆਮ ਆਦਮੀ ਪਾਰਟੀ ਨੇ ਕਿਸਾਨੀ ਦੇ ਖਿਲਾਫ ਜਾਂ ਪੰਜਾਬ ਦੇ ਹੋਰ ਲੋਕਾਂ ਦੇ ਖਿਲਾਫ ਕਾਰਜ ਕਰਿਆ, ਉਹਦੇ ਨਾਲ ਜਿਹੜੀ ਸ਼ਹਿਰੀ ਵੋਟ ਆਮ ਆਦਮੀ ਪਾਰਟੀ ਨੂੰ ਵੀ ਕੁਝ ਪਏਗੀ ਉਹ, ਕਿਉਂਕਿ ਇੱਕ ਸੀਟ ਦਾ ਜਿਹੜਾ ਐਨਾਲਿਸਿਸ ਆ ਉਹ ਜ਼ਿਆਦਾ ਗੰਭੀਰ ਨਹੀਂ ਹੁੰਦਾ।
ਹੂੰ ਹੂੰ
ਜਦੋਂ ਉਹਨੇ ਹੁਣ ਆਪਾਂ ਲੋਕ ਸਭਾ 'ਚ ਦੇਖਿਆ ਹੈਗਾ ਨਾ ਵੀ ਲੋਕ ਸਭਾ 'ਚ ਜਿਹੜੀ ਜਿਮਨੀ ਚੋਣ ਜਲੰਧਰ ਦੀ ਹੋਈ ਸੀ, ਉਹਦੇ ਵਿੱਚ ਸੁਸ਼ੀਲ ਰਿੰਕੂ ਜਿੱਤ ਜਾਂਦੇ ਆ, ਉਹ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜਿੱਤ ਜਾਂਦੇ ਆ।
ਰਿੰਕੂ ਜਿਹੜੇ ਆ ਉਹ ਜਿੱਤ ਗਏ ਸੀ। ਹੂੰ
It means ਜਦੋਂ ਵੱਡੇ ਪਰਸਪੈਕਟਿਵ ਤੇ ਇਲੈਕਸ਼ਨਾਂ ਹੋਣਗੀਆਂ, ਉਦੋਂ ਸ਼ਹਿਰੀ ਵੋਟ ਕਿਸ ਤਰ੍ਹਾਂ ਉਹ ਬਿਹੇਵ ਕਰਦੀ ਆ ਜਾਂ ਟੁੱਟਦੀ ਭੱਜਦੀ ਆ, ਉਹ ਦੇਖਣ ਵਾਲਾ ਕੰਮ ਹੋਏਗਾ।
ਬਿਹੇਵ ਕਰਦੀ ਜੀ। ਹੂੰ ਹੂੰ ਹੂੰ
ਸੋ ਭਾਜਪਾ ਦੀ ਹਲੇ ਅਸੈਸਮੈਂਟ ਵੀ ਅਸੀਂ ਬਹੁਤ ਮਜ਼ਬੂਤ ਹੈਗੇ ਆ, ਇਹਨੇ ਮਜ਼ਬੂਤ ਉਹ ਹੈ ਨਹੀਂ ਹੈ।
ਉਹ ਜੀ ਜੀ ਬਿਲਕੁਲ ਜੀ।